ਕਿਤਾਬਾਂ ਜ਼ਿੰਦਗੀ ਦਾ ਸਰਮਾਇਆ ਹੁੰਦੀਆਂ ਹਨ। ਕਿਤਾਬਾਂ ਜ਼ਿੰਦਗੀ ਦੀ ਵਿਆਖਿਆ ਕਰਦੀਆਂ ਹਨ। ਅਕਸਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਨਵੇਂ ਪਾਠਕ ਹੁੰਦੇ ਹਨ ਜਾਂ ਜਿਨ੍ਹਾਂ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਕ ਆ, ਤਾਂ ਉਹ ਕਈ ਵਾਰ ਜਿਨ੍ਹਾਂ ਨੇ ਵੱਧ ਕਿਤਾਬਾਂ ਪੜ੍ਹੀਆਂ ਹੁੰਦੀਆਂ ਨੇ ਜਾਂ ਜਿਨ੍ਹਾਂ ਨੂੰ ਕਿਤਾਬਾਂ ਦੀ ਨੌਲੇਜ ਆ, ਤਾਂ ਉਹਨਾਂ ਤੋਂ ਅਕਸਰ ਪੁੱਛਦੇ ਮੈਂ ਆਮ ਦੇਖਿਆ ਕਿ ਪੜ੍ਹਨ ਦੇ ਲਈ ਵਧੀਆ ਜਿਹੀ ਕਿਤਾਬ ਕਿਹੜੀ ਆ। ਵੈਸੇ ਹਰ ਕਿਤਾਬ ਦੀ ਇੱਕ ਆਪਣੀ ਗਾਥਾ ਹੁੰਦੀ ਆ, ਇੱਕ ਆਪਣਾ ਮੁਕਾਮ ਹੁੰਦਾ। ਅਸੀਂ ਅੱਜ ਗੱਲ ਕਰਾਂਗੇ ਪੰਜਾਬੀ ਦੀਆਂ ਉਹ ਬਿਹਤਰੀਨ ਕਿਤਾਬਾਂ ਜਿਨ੍ਹਾਂ ਨੂੰ ਸਾਹਿਤ ਅਕਾਦਮੀ ਦਾ ਜਿਹੜਾ ਇਨਾਮ ਆ, ਇੱਕ ਬਹੁਤ ਵਕਾਰੀ ਇਨਾਮ ਆ ਜਿਹੜਾ ਉਹ ਦਿੱਤਾ ਗਿਆ। ਪੰਜਾਬੀ ਇਤਿਹਾਸ ਦੇ ਵਿੱਚ ਜਦੋਂ ਹੀ ਸਾਹਿਤ ਅਕਾਦਮੀ ਦਾ ਜਿਹੜਾ ਅਵਾਰਡ ਸ਼ੁਰੂ ਹੋਇਆ, ਅਸੀਂ 1955 ਤੋਂ ਲੈ ਕੇ ਅੱਜ ਦੇ ਸਮੇਂ ਤੱਕ ਜਿਹੜੀਆਂ 2022-23 ਤੱਕ ਜਿੰਨੇ ਵੀ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਕਿਤਾਬਾਂ ਨੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਅਸੀਂ ਉਹ ਸਾਰੀਆਂ ਕਿਤਾਬਾਂ ਨੇ ਜਿਹੜਾ ਉਹਨਾਂ ਬਾਰੇ ਦੱਸਾਂਗੇ, ਤਾਂ ਕਿ ਕੋਈ ਵੀ ਪਾਠਕ ਆਪਣੀ ਰੁਚੀ ਦੇ ਮੁਤਾਬਕ, ਚਾਹੇ ਉਹਨੂੰ ਕਹਾਣੀ ਪੜ੍ਹਨ ਦਾ ਸ਼ੌਕ ਆ, ਨਾਵਲ ਪੜ੍ਹਨ ਦਾ ਸ਼ੌਕ ਆ, ਕਵਿਤਾ ਪੜ੍ਹਨ ਦਾ ਸ਼ੌਕ ਆ, ਉਹ ਸਾਰੀਆਂ ਬਿਹਤਰੀਨ ਕਿਤਾਬਾਂ ਨੇ ਜਿਹੜੀਆਂ ਉਹ ਇਸ ਲੜੀ ਦੇ ਵਿੱਚ ਆ ਜਾਣਗੀਆਂ। ਕਿਤਾਬਾਂ ਨੇ ਜਿਹੜੀਆਂ ਅਸੀਂ ਪਹਿਲਾਂ ਵੀ ਕਿਹਾ ਵੀ ਜ਼ਿੰਦਗੀ ਦਾ ਇੱਕ ਸਰਮਾਇਆ ਨੇ, ਜ਼ਿੰਦਗੀ ਦੀ ਇੱਕ ਵਿਆਖਿਆ। ਕੋਸ਼ਿਸ਼ ਹੋਊ ਕਿ ਉਹ ਸਾਰੀਆਂ ਕਿਤਾਬਾਂ ਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਪਸੰਦ ਕਿਤਾਬ ਆ, ਤੁਸੀਂ ਉਹ ਇੱਕ ਵਾਰ ਜ਼ਰੂਰ ਪੜ੍ਹੋ। ਖਾਸ ਕਰ ਇਹ ਕਿਤਾਬਾਂ ਨੇ ਜਿਹੜੀਆਂ ਜੋ ਬੰਦੇ ਕੋਈ ਐਗਜ਼ਾਮ ਦੀ ਤਿਆਰੀ ਕਰਦੇ ਨੇ ਜਾਂ ਸਕੂਲਾਂ ਦੇ ਵਿੱਚ ਅਕਸਰ ਇਹ ਕਿਹਾ ਜਾਂਦਾ ਕਿ ਕਿਤਾਬਾਂ ਨੇ ਜਿਹੜੀਆਂ ਸਕੂਲ ਦੀ ਲਾਇਬ੍ਰੇਰੀ ਦੇ ਵਿੱਚ ਹੋਣੀਆਂ ਜ਼ਰੂਰੀ ਨੇ ਹਰ ਪੜ੍ਹਨ ਵਾਲੇ ਵਿਦਿਆਰਥੀ ਲਈ, ਤੇ ਸਕੂਲਾਂ ਦੇ ਵਿੱਚ ਜਿਨ੍ਹਾਂ ਨੇ ਵੀ ਲਾਇਬ੍ਰੇਰੀ ਲਈ ਕਿਤਾਬਾਂ ਜਦੋਂ ਖਰੀਦਦੇ ਨੇ ਤਾਂ ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਘੱਟੋ ਘੱਟ ਜਿਹੜੀਆਂ ਇਹ ਸਾਹਿਤ ਦੇ ਸਨਮਾਨਯੋਗ ਕਿਤਾਬਾਂ ਨੇ ਉਹ ਜ਼ਰੂਰ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦਾ ਜਿਹੜਾ ਆਕਾਰ ਆ, ਜਿਹੜਾ ਇਹਨਾਂ ਦਾ ਕੱਦ ਆ, ਉਹ ਬਹੁਤ ਵੱਡਾ ਹੈ।
ਸਾਨੂੰ ਉਮੀਦ ਆ ਕਿ ਸਾਹਿਤ ਅਕਾਦਮੀ ਜਿਹੜੀਆਂ ਪੁਰਸਕਾਰਿਤ ਕਿਤਾਬਾਂ ਨੇ, ਜਿਨ੍ਹਾਂ ਨੂੰ ਸਨਮਾਨ ਦਿੱਤਾ ਗਿਆ, ਜਿਹੜੇ ਇਹ ਲੜੀ ਆ, ਇਹ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ।